ਖੰਨਾ ਦੇ ਜਾਗਰਣ ਕਿੰਗ ਅਤੇ ਭਜਨ ਗਾਇਕ ਮਨੀਸ਼ ਸ਼ਰਮਾ ਨੇ ਆਪਣੀ ਪਹਿਲੀ ਕੈਸਟ ਕਰਾਂ ਤੇਰਾ ਸ਼ੁਕਰਾਨਾ ਸਰਦਾਰ ਬਿਕਰਮਜੀਤ ਸਿੰਘ ਖਾਲਸਾ ਤੋਂ ਰਿਲੀਜ਼ ਕਰਵਾਈ। ਭਜਨ ਗਾਇਕ ਮਨੀਸ਼ ਸ਼ਰਮਾ ਨੇ ਆਪਣੀ ਕੈਸਟ ਦਾ ਭਜਨ ਸੁਣਾ ਕੇ ਮਾਹੌਲ ਮਾਂ ਦੇ ਰੰਗ ਵਿੱਚ ਰੰਗ ਦਿੱਤਾ।
ਹੋਈ ਹੈ, ਖਾਲਸਾ ਜੀ ਨੇ ਕੀਤੀ ਹੈ, ਕੀ ਕਹਿਣਾ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਮਾਤਾ ਦੀ ਤੇ ਜਿੰਨੀ ਇਲੈਕਟ੍ਰੋਨਿਕ ਮੀਡੀਆ ਆਈ ਹੈ, ਮੀਡੀਆ ਆਈ ਹੈ, ਸਾਰਿਆਂ ਦਾ ਬਹੁਤ ਧੰਨਵਾਦ, ਇੱਕ ਬੁਲਾਏ ਤੇ ਉਰੇ ਆਏ ਹੋ। ਤੇ ਇੱਕ ਮੈਂ ਮਾਤਾ ਦਾ ਟਰੈਕ ਉਹਦੀ ਕਿਰਪਾ ਦੇ ਨਾਲ ਹੀ ਕੀਤਾ, ਜਿਹਦਾ ਨਾਮ ਹੈ ਕਰਾਂ ਤੇਰਾ ਸ਼ੁਕਰਾਨਾ। ਵੀ ਸ਼ੁਕਰਾਨਾ ਨਾਮ ਤਾਂ ਚੁਣਿਆ ਵੀ ਆ ਇਨਸਾਨ ਨੂੰ ਹਮੇਸ਼ਾ ਉਹਦੀ ਰਜ਼ਾ 'ਚ ਰਹਿ ਕੇ ਉਹਦਾ ਸ਼ੁਕਰਾਨਾ ਹੀ ਕਰਨਾ ਚਾਹੀਦਾ। ਤੇ ਬਹੁਤ ਦੇਰ ਬਾਅਦ ਮੈਂ ਆਪਣਾ ਪਹਿਲਾ ਟਰੈਕ ਕੀਤਾ ਤੇ ਮੇਰੀ ਸਾਰੇ ਸਰੋਤਿਆਂ ਦੇ ਚਾਹਣ ਵਾਲਿਆਂ ਨੂੰ ਬੇਨਤੀ ਹੈ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਕਿਉਂਕਿ ਮੇਰਾ ਨਹੀਂ, ਇਹ ਤੁਹਾਡਾ ਆਪਣਾ ਪ੍ਰੋਜੈਕਟ ਹੈ। ਤੇ ਦੂਜੀ ਗੱਲ ਵੀ ਮੈਂ ਬਿਕਰਮਜੀਤ ਸਿੰਘ ਖਾਲਸਾ ਜੀ ਤੋਂ ਕਿਉਂ ਪ੍ਰਮੋਟ ਕਰਵਾਇਆ, ਕਿਉਂਕਿ ਇਹਨਾਂ ਦੇ ਪਿਤਾ ਜੀ ਮੇਰੇ ਪਿਤਾ ਜੀ ਦੇ ਪੁਰਾਣੇ ਦੋਸਤ ਸੀ, ਇੱਕ ਦੂਸਰੇ ਦੇ ਹਮਦਰਦ ਸੀ। ਤੇ ਮੈਂ ਚਾਹਿਆ, ਮੈਂ ਗੱਲ ਕੀਤੀ ਭਾਟੀਆ ਜੀ ਨਾਲ, ਹਨੀ ਰੋਸ਼ਾ ਜੀ ਨਾਲ, ਵੀ ਮੈਂ ਖਾਲਸਾ ਜੀ ਤੋਂ ਕਰਵਾਉਣਾ ਚਾਹੁੰਦਾ ਲਾਂਚ। ਤੇ ਇੱਕ ਸੱਦੇ ਤੇ ਉਰੇ ਆਏ, ਇਹਨਾਂ ਨੇ ਲਾਂਚ ਕੀਤਾ। ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ ਹੈ। ਤੇ ਕਰਾਂ ਤੇਰਾ ਸ਼ੁਕਰਾਨਾ RDX company ਨੇ ਕੀਤਾ, ਜਿਹਦਾ ਮਿਊਜ਼ਿਕ ਜਸਪ੍ਰੀਤ ਜੀ ਨੇ, ਟਰੂ ਹਾਰਟ ਜੀ ਨੇ ਕੀਤਾ ਹੈ ਤੇ ਲੁਧਿਆਣੇ ਤੋਂ ਪ੍ਰਿੰਸ ਭਾਜੀ ਨੇ ਲਿਖਿਆ ਹੈ। ਤੇ ਬਹੁਤ ਵਧੀਆ ਭੇਟ ਹੈ, ਬਹੁਤ ਵਧੀਆ ਸੁਣੋ, ਲਾਈਕ ਕਰੋ, ਕਮੈਂਟ ਕਰੋ। ਤੁਹਾਨੂੰ ਐ ਲੱਗੂਗਾ ਵੀ ਤੁਹਾਡੇ ਵੱਲੋਂ ਇੱਕ ਉਸ ਪਰਮਾਤਮਾ ਦਾ, ਉਸ ਨੈਣਾ ਦੇਵੀ ਮਾਤਾ ਦਾ ਸ਼ੁਕਰਾਨਾ ਹੈ। ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ।
ਕੀ ਹੈ ਕਿ ਇਹਦੇ ਲਫ਼ਜ਼ ਕੀ ਹੈ?
ਇਹ ਥੋੜ੍ਹਾ ਜਿਹਾ ਤੁਹਾਨੂੰ ਗਾ ਕੇ ਸੁਣਾ ਦਿੰਦਾ ਜੇ ਤੁਸੀਂ ਕਹੋ। ਹਰ ਚੀਜ਼ ਤੂੰ ਮੇਰੀ ਝੋਲੀ ਪਾਈ, ਤੈਨੂੰ ਕਹਿੰਦੇ ਨੇ ਮਹਾਮਾਈ, ਤੂੰ ਹੀ ਮੇਰੀ ਵਿਗੜੀ ਬਣਾਈ, ਤੂੰ ਹੀ ਮੇਰੀ ਵਿਗੜੀ ਬਣਾਈ, ਤੇਰਾ ਕਿਵੇਂ ਕਰਾਂ ਸ਼ੁਕਰਾਨਾ ਮਾਂ, ਮੇਰੀ ਨੈਣਾ ਦੇਵੀ ਮਈਆ, ਕਰਾਂ ਤੇਰਾ ਸ਼ੁਕਰਾਨਾ ਮਾਂ, ਨੈਣਾ ਦੇਵੀ ਮਈਆ, ਕਰਾਂ ਤੇਰਾ ਸ਼ੁਕਰਾਨਾ ਮਾਂ। ਬਾਕੀ ਵੀਡੀਓ YouTube ਤੇ ਜਾ ਕੇ ਸੁਣੋ ਜੀ। ਜੈ ਮਾਤਾ ਦੀ।